ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਦਰਨੀਯ ਪ੍ਰਧਾਨ ਸਾਹਿਬਾਨ ਸਰਦਾਰ ਕਰਨੈਲ ਸਿੰਘ ਜੀ ਨੂੰ ਪੁੱਛਦਾ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ ਹੈ। ਫਿਲਮ ਦੇਖ ਕੇ ਆਪਣੇ ਸਮਾਜ ਨੂੰ ਅਤੇ ਬੱਚਿਆਂ ਨੂੰ ਇਸ ਫਿਲਮ ਦੇ ਜ਼ਰੀਏ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਸ ਫਿਲਮ ਨੂੰ ਵੇਖ ਕੇ ਜੋ ਉਹਨਾਂ ਨੇ ਸਾਡੇ ਸਮਾਜ ਵਿੱਚ ਅਸਲ ਵਰਤਾਰਾ ਚੱਲ ਰਿਹਾ ਹੈ, ਉਸ ਨੂੰ ਹੂਬਹੂ ਪਰਦੇ ਦੇ ਰਾਹੀਂ ਆਪਾਂ ਨੂੰ ਵਿਖਾਇਆ ਗਿਆ ਹੈ। ਜਦੋਂ ਅਸੀਂ ਇਹਨਾਂ ਸ਼ਬਦਾਂ ਦੀਆਂ ਕਥਾ ਵਾਰਤਾ ਕਰਦੇ ਹਾਂ ਤਾਂ ਅਸੀਂ ਤੁਹਾਨੂੰ ਇਸ ਤਰ੍ਹਾਂ ਆਡੀਓ ਰੂਪ ਦੇ ਵਿੱਚ ਦੱਸਦੇ ਹਾਂ ਕਿ ਇਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਦਾ ਹੈ। ਇਹ ਵੀਡੀਓ ਫਿਲਮ ਦੇ ਰਾਹੀਂ ਪਰਦੇ ਦੇ ਉੱਤੇ ਉਹਨਾਂ ਨੇ ਤੁਹਾਨੂੰ ਅਸਲ ਜਿਹੜੀ ਉਹ ਪਿਕਚਰ ਸਾਡੇ ਸਮਾਜ ਦੀ ਦਿਖਾਈ ਹੈ ਅਤੇ ਸਤਿਗੁਰੂ ਨਾਨਕ ਦੇਵ ਜੀ ਦੀਆਂ ਰਹਿਮਤਾਂ ਦੀ, ਬਖਸ਼ਿਸ਼ਾਂ ਦੀ ਵੀ ਉਦਾਹਰਨ ਉਹਨਾਂ ਨੇ ਸਾਨੂੰ ਸਮਝਾਈ ਹੈ। ਕਿਸ ਤਰ੍ਹਾਂ ਜਦੋਂ ਅਸੀਂ ਗੁਰੂ ਘਰਾਂ ਦੇ ਨਾਲ ਜੁੜੇ ਰਹਾਂਗੇ, ਸਤਿਗੁਰੂ ਦੀ ਗੁਰਬਾਣੀ ਦੇ ਨਾਲ ਜੁੜੇ ਰਹਾਂਗੇ ਤੇ ਇਹੋ ਜਿਹੀਆਂ ਕੁਰੀਤੀਆਂ ਤੋਂ ਅਸੀਂ ਬਚ ਸਕਦੇ ਹਾਂ। ਇਹੋ ਹੀ ਇਹ ਵਾਧਾ ਹੈ ਇੱਕ ਵੀਡੀਓ ਫਿਲਮਿੰਗ ਦਾ ਕਿ ਜਿਹੜੀਆਂ ਗੱਲਾਂ ਅਸੀਂ ਆਪਾਂ ਦੱਸਦੇ ਹਾਂ, ਸਾਨੂੰ ਅਜ਼ਿਊਮ ਕਰਨੀਆਂ ਪੈਂਦੀਆਂ ਕਿ ਇਸ ਤਰ੍ਹਾਂ ਹੁੰਦਾ, ਉਹ ਹੂਬਹੂ ਇਹ ਪਰਦੇ ਤੇ ਇਹਨਾਂ ਨੇ ਸਮਾਜ ਦਾ ਜਿਹੜਾ ਚਿਤਰਨ ਉਚਰਤ ਕੀਤਾ ਹੈ। ਮੈਂ ਸਮੂਹ ਕੈਮਰਾ ਟੀਮ ਦਾ, ਇਹਨਾਂ ਦਾ, ਗਿੱਲ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਸਾਡੇ ਸਮਾਜ ਨੂੰ ਸਮਝਾਉਣ ਵਾਸਤੇ ਜੋ ਕੀਤਾ ਹੈ। ਜੋ ਬਿਰਧ ਆਸ਼ਰਮਾਂ ਦੀ ਪਿਰਤ ਹੈ, ਇਹਨੂੰ ਅਸੀਂ ਕਦੇ ਸਾਡਾ ਸਮਾਜ ਕਬੂਲ ਨਹੀਂ ਕਰਨਾ ਚਾਹੁੰਦਾ ਤੇ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹ ਦੱਸੀਏ ਕਿ ਮਾਂ-ਬਾਪ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਮੈਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਮੁੱਚੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਧ ਸੰਗਤ ਵੱਲੋਂ।
Thank you ਜੀ, ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਨੇ ਆਦਰਨੀਯ ਪ੍ਰਧਾਨ ਸਾਹਿਬਾਨ ਸਰਦਾਰ ਕਰਨੈਲ ਸਿੰਘ ਜੀ। ਛੋਟਾ ਜਿਹਾ ਇੱਕ ਬੱਚਾ ਆਇਆ ਜੀ, ਬੜਾ ਪਿਆਰਾ ਬੱਚਾ ਹੈ। ਬੱਚੇ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਰਸ਼ਪਿੰਦਰ।
ਹਾਂ, ਰਸ਼ਪਿੰਦਰ ਸਿੰਘ ਬੱਚਾ ਕੁਝ ਕਹਿਣਾ ਚਾਹੁੰਦਾ ਹੈ ਜੀ, ਸੋ ਆਪਾਂ ਇਹਨਾਂ ਦੇ ਵਿਚਾਰ ਸੁਣਦੇ ਹਾਂ।
ਉਹਦੇ ਵਿੱਚ ਆਪਾਂ ਨੂੰ ਤਿੰਨ ਸਿੱਖਾਂ ਮਿਲੀਆਂ ਨੇ। ਇੱਕ, ਆਪਾਂ ਨੇ ਨਸ਼ਾ ਨਹੀਂ ਕਰਨਾ ਚਾਹੀਦਾ ਤੇ ਆਪਾਂ ਨੇ ਬੜਿਆਂ ਦਾ ਆਦਰ ਕਰਨਾ ਚਾਹੀਦਾ ਹੈ ਤੇ ਆਪਾਂ ਨੂੰ ਸਿੱਖੀ ਨਾਲ ਜੁੜੇ ਰਹਿਣਾ ਚਾਹੀਦਾ ਹੈ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you ਬੱਚੇ। ਬਹੁਤ ਅੱਛਾ। ਗੁਰਮਨ ਸਿੰਘ, ਦੱਸੋਗੇ ਕਿ ਇਹ ਜਿਹੜੀ ਤੁਸੀਂ ਫਿਲਮ ਦੇਖੀ, ਇਸ ਫਿਲਮ ਦਾ ਨਾਂ ਕੀ ਹੈ?
ਨਾਨਕ ਦੁਖੀਆ ਸਭ ਸੰਸਾਰ।
ਸੋ ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you ਜੀ। ਅੱਛਾ, ਦੱਸੋ ਕਿ ਬਾਬਾ ਨਾਨਕ ਦੇਵ ਜੀ ਜਦੋਂ ਸੁੱਤੇ ਪਏ ਸੀ, ਵਿਸ਼ਰਾਮ ਕਰ ਰਹੇ ਸੀ, ਉਹਨਾਂ ਦੇ ਚਿਹਰੇ ਤੇ ਧੁੱਪ ਪੈ ਰਹੀ ਸੀ, ਕਿਸ ਨੇ ਛਾਂ ਕੀਤੀ ਸੀ?
ਨੇ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you ਬੱਚੇ। ਗੁਰਲੀਨ, ਦੱਸੋ ਕਿ ਇਸ ਫਿਲਮ ਦੇ ਵਿੱਚ ਇੱਕ ਬੱਚੀ ਹੈ ਜਿਹੜੀ ਆਪਣੇ ਵਿਗੜੇ ਹੋਏ ਸ਼ਰਾਬੀ ਬਾਪ ਨੂੰ ਸੁਧਾਰਦੀ ਹੈ, ਫਿਲਮ 'ਚ ਉਸ ਬੱਚੀ ਦਾ ਕੀ ਨਾਮ?
ਸ਼ਿੰਦੋ।
ਸ਼ਿੰਦੋ, ਤਾੜੀਆਂ ਹੋ ਜਾਣ। ਬਹੁਤ ਵਧੀਆ, ਬਹੁਤ ਵਧੀਆ। Thank you ਬੱਚੇ, thank you. Iqbal Singh, ਦੱਸੋ ਕਿ ਬੱਚਾ ਆਪਣੀ ਦਾਦੀ ਮਾਂ ਨੂੰ ਕਹਿੰਦਾ ਹੈ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਕੁਝ ਖਾਣ ਦੇ ਲਈ ਬਣਾ ਦਿਓ, ਮੇਰੇ ਢਿੱਡ ਵਿੱਚ ਛਾਲਾਂ ਮਾਰ ਰਿਹਾ, ਕੌਣ ਛਾਲਾਂ ਮਾਰ ਰਿਹਾ?
ਬਿੱਲੀਆਂ ਦਾ।
ਬਿੱਲੀਆਂ ਛਾਲਾਂ ਮਾਰ ਰਹੀਆਂ। ਬਹੁਤ ਵਧੀਆ ਜੀ, ਬਹੁਤ ਵਧੀਆ, thank you. ਵੈਸੇ ਦੇਖੋ, ਕਹਾਵਤ ਹੈ ਇਹ ਕਿ ਜਦੋਂ ਭੁੱਖ ਲੱਗੇ ਤਾਂ ਢਿੱਡ ਵਿੱਚ ਚੂਹੇ ਛਾਲਾਂ ਮਾਰਦੇ ਨੇ, ਪਰ ਉਹ ਬੱਚਾ ਆਪਣੀ ਦਾਦੀ ਨਾਲ ਮਸਕਰੀ ਕਰ ਰਿਹਾ ਸੀ, ਸੋ ਇਸ ਕਰਕੇ ਉਹਨੇ ਬਿੱਲੀਆਂ ਕਿਹਾ। ਸੋ ਬਹੁਤ ਵਧੀਆ ਜਵਾਬ ਦਿੱਤਾ ਜੀ।
ਰੁਪਿੰਦਰ ਕੌਰ।
ਰੁਪਿੰਦਰ ਕੌਰ ਭੈਣ ਜੀ, ਦੱਸੋ ਕਿ ਇਸ ਫਿਲਮ ਦੇ ਵਿੱਚ ਜਿਹੜਾ ਸ਼ਰਾਬੀ ਦਾ ਰੋਲ ਅਦਾ ਕਰ ਰਿਹਾ ਹੈ, ਫਿਲਮ 'ਚ ਉਸ ਦਾ ਕੀ ਨਾਮ ਹੈ?
ਤੰਨਾ।
ਤੰਨਾ, ਬਹੁਤ ਵਧੀਆ ਜੀ, ਤਾੜੀਆਂ ਹੋ ਜਾਣ ਭੈਣ ਜੀ ਦੇ ਲਈ। ਪਰਮਜੀਤ ਕੌਰ ਭੈਣ ਜੀ, ਦੱਸੋ ਕਿ ਬੱਚੀ ਜਿਹੜੀ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਸ਼ਰਵਣ ਕੁਮਾਰ ਜਿਹੜੀ ਚੀਜ਼ ਦੇ ਵਿੱਚ ਬਿਠਾ ਕੇ ਆਪਣੇ ਮਾਤਾ ਪਿਤਾ ਨੂੰ ਤੀਰਥ ਸਥਾਨਾਂ ਤੇ ਲੈ ਕੇ ਗਿਆ ਸੀ, ਪੰਜਾਬੀ ਵਿੱਚ ਆਪਾਂ ਉਸ ਨੂੰ ਕੀ ਕਹਿੰਦੇ ਹਾਂ?
ਵੈਗੀ।
ਵੈਗੀ ਕਹਿੰਦੇ ਆ ਜੀ। ਤਾੜੀਆਂ ਹੋ ਜਾਣ ਭੈਣ ਜੀ ਦੇ ਲਈ। ਬਹੁਤ ਵਧੀਆ, thank you ਭੈਣ ਜੀ, thank you, ਬਹੁਤ ਵਧੀਆ ਜੀ। ਸੋ ਇਸ ਦੇ ਨਾਲ ਹੀ ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਆਦਰਨੀਯ ਪ੍ਰਧਾਨ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।